ਖੰਨਾ ਸ਼ਿਵ ਮੰਦਿਰ ਦੇ ਵਿੱਚ ਬੇਅਦਬੀ ਅਤੇ ਚੋਰੀ ਮਾਮਲੇ ਦੇ ਵਿੱਚ ਕੁਝ ਆਰੋਪੀਆਂ ਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਸੀ, ਪਰ ਇੱਕ ਆਰੋਪੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀ, ਜਿਸ ਨੂੰ ਖੰਨਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਗ੍ਰਿਫਤਾਰ ਕੀਤਾ ਹੈ ਤੇ ਮਾਮਲੇ ਦੀ ਜਾਣਕਾਰੀ ਪ੍ਰੈਸ ਵਾਰਤਾ ਰਾਹੀਂ ਮੀਡੀਆ ਨਾਲ ਸਾਂਝਾ ਕੀਤੀ। ਕੀ ਕੁਛ ਉਹਨਾਂ ਦਾ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਹਾਂਜੀ, 14-15 ਅਗਸਤ ਦੀ ਰਾਤ ਨੂੰ ਇੱਥੇ ਖੰਨਾ ਮੰਦਿਰ ਵਿੱਚ ਚੋਰੀ ਹੋਈ ਸੀਗੀ। ਕਾਫੀ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ। ਉਦੋਂ ਕਾਫੀ ਐਫਰਟਸ ਲਾ ਕੇ ਮਾਨਯੋਗ ਆਈਜੀ ludhiana ਰੇਂਜ ਤੇ ਐਸਐਸਪੀ ਖੰਨਾ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ਚਾਰ ਮੁਲਜ਼ਮ ਆਇਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਚੋਰੀ ਕੀਤੀ ਸੀ ਤੇ ਇੱਕ ਪੰਜਵਾਂ ਸੁਨਿਆਰਾ ਸੀਗਾ। ਇਹਨਾਂ ਚੋਂ ਚਾਰ ਜਣਿਆਂ ਦੀ ਅਰੈਸਟ ਉਦੋਂ ਹੀ ਅਗਸਤ ਮਹੀਨੇ ਪੈ ਗਈ ਸੀ ਤੇ ਇੱਕ ਅਕਿਊਜ਼ਡ ਮੋਹਿਤ, ਜੋ ਕਿ ਯੂਪੀ ਦਾ ਰਹਿਣ ਵਾਲਾ ਹੈ, ਉਹ ਮਿਸ ਹੋ ਗਿਆ ਸੀ ਤੇ ਸਾਡੀ ਸੀਆਈਏ ਦੀ ਟੀਮ ਨੇ 25 ਦਸੰਬਰ ਦੀ ਤਰੀਕ ਨੂੰ ਇਸ ਬੰਦੇ ਨੂੰ ਵੀ ਅਰੈਸਟ ਕਰ ਲਿਆ। ਇਸ ਦੇ ਨਾਲ ਜਿਹੜਾ ਇਹ ਇਹਨਾਂ ਸੈਂਸੇਸ਼ਨਲ ਕ੍ਰਾਈਮ ਸੀਗਾ, ਇਹਨੂੰ ਕੰਪਲੀਟਲੀ ਟਰੇਸ ਕਰ ਲਿੱਤਾ ਗਿਆ ਤੇ ਸਾਰੇ ਮੁਲਜ਼ਮ ਫੜੇ ਜਾ ਚੁੱਕੇ ਨੇ।
ਸਰ, ਮੋਹਿਤ ਦਾ ਕੀ ਰੋਲ ਸੀ ਇਸ ਮਾਮਲੇ 'ਚ?
ਇਹਦੇ 'ਚ ਜੀ ਜਦੋਂ ਅਸੀਂ ਮੰਦਿਰ 'ਚ ਲੱਗੇ ਸੀਸੀਟੀਵੀ ਚੈੱਕ ਕੀਤੇ ਸੀਗੇ, ਉਹਦੇ 'ਚ ਦੋ ਜਾਣੇ ਰੱਸੇ ਤੋਂ ਥੱਲੇ ਉਤਰੇ ਸੀ। ਉਹਨਾਂ 'ਚੋਂ ਇੱਕ ਜਣਾ ਰਵੀ ਸੀਗਾ ਜੋ ਪਹਿਲਾਂ ਅਰੈਸਟ ਹੋ ਗਿਆ ਸੀ ਤੇ ਦੂਸਰਾ ਇਹ ਮੋਹਿਤ ਸੀਗਾ। ਇਹ ਪ੍ਰੋਫੈਸ਼ਨਲ ਚੋਰ ਨੇ ਜੋ ਪੈਨ ਇੰਡੀਆ ਕਈ ਇਹਨਾਂ ਤੇ ਮੁਕੱਦਮੇ ਨੇ। ਮੋਹਿਤ ਤੇ 12 ਮੁਕੱਦਮੇ ਦਰਜ ਨੇ ਤੇ ਇਹਨਾਂ ਦਾ ਕੰਮ ਹੀ ਇਹ ਹੈ ਵੀ ਇਹ ਮੰਦਿਰ ਟਾਰਗੇਟ ਕਰਦੇ ਸੀ, ਕਿਉਂਕਿ ਇਹਨਾਂ ਨੂੰ ਸੌਖਾ ਉੱਥੋਂ ਇਹਨਾਂ ਨੂੰ ਲੱਗਦਾ ਸੀ ਵੀ ਚਾਂਦੀ ਮਿਲ ਜਾਂਦੀ ਹੈ, ਚਾਂਦੀ ਵਿਕ ਵੀ ਸੌਖੀ ਜਾਂਦੀ ਹੈ, ਤੇ ਤਾਂ ਕਰਕੇ ਇਹ ਕਈ ਸਟੇਟਸ ਵਿੱਚ ਇਹਨਾਂ ਤੇ ਪਰਚੇ ਦਰਜ ਨੇ, ਜਿਵੇਂ ਕਿ ਯੂਪੀ 'ਚ ਵੀ ਹੈਗੇ ਆ, ਕਰਨਾਟਕਾ 'ਚ ਵੀ ਹੈਗੇ ਆ। ਇੱਥੇ ਪੰਜਾਬ ਇਹਨਾਂ ਦੀ ਪਹਿਲੀ ਵਾਰਦਾਤ ਸੀ।
ਤੇ ਸਰ, ਕਿੱਥੇ ਭੱਜ ਗਿਆ ਸੀ ਇੰਨਾ ਟਾਈਮ ਜਿਹੜਾ ਲੁੱਕ ਕੇ ਰਿਹਾ? ਕੋਈ ਹੋਰ ਵਾਰਦਾਤ ਤਾਂ ਨਹੀਂ ਕੀਤੀ ਇਸ ਦੌਰਾਨ ਜੀ?
ਨਹੀਂ ਜੀ, ਇਹਨੇ ਹੋਰ ਵਾਰਦਾਤ ਫਿਲਹਾਲ ਤਾਂ ਸਾਹਮਣੇ ਕੋਈ ਨਹੀਂ ਆਈ ਵੀ ਇਸ ਪੀਰੀਅਡ 'ਚ ਇਹਨੇ ਕੀਤੀ ਹੋਵੇ, ਜਿਹੜੇ 3 ਮਹੀਨੇ ਇਹ ਬਾਹਰ ਸੀਗਾ। ਤੇ ਇਹ ਲੁਕਦਾ ਹੀ ਰਿਹਾ, ਕਦੇ ਕਿਤੇ ਕਦੇ ਕਿਤੇ, ਆਪਣੇ ਟਿਕਾਣੇ ਚੇਂਜ ਕਰਦਾ ਰਿਹਾ। ਐਕਚੁਅਲੀ ਜਦੋਂ ਇਹਦੇ ਨਾਲ ਦੇ ਫੜੇ ਗਏ ਤਾਂ ਉਦੋਂ ਦਾ ਇਹ ਅੰਡਰ ਦਾ ਰਡਾਰ ਹੀ ਸੀਗਾ, ਪਰ ਸਾਡੀ ਟੀਮ ਨੇ ਕਾਫੀ ਐਫਰਟ ਕਰਕੇ ਇਹਨੂੰ ਟਰੈਕ ਡਾਊਨ ਕੀਤਾ ਤੇ ਇਹਦੀ ਅਰੈਸਟ ਪਾਈ।
ਤੇ ਕਿੱਥੋਂ ਫੜੇ ਜੀ?
ਇਹ ਜੀ ਉੱਥੋਂ ਹੀ ਆਪਣੇ ਡਿਸਟ੍ਰਿਕਟ ਚੋਂ, ਯੂਪੀ ਤੋਂ ਹੀ ਫੜਿਆ ਗਿਆ, ਅਲੀਗੜ੍ਹ ਤੋਂ, ਉਟਵਾਰਾ ਪਿੰਡ ਤੋਂ।
ਉਟਵਾਰਾ ਪਿੰਡ ਹੈ ਸਰ।
ਸਰ, ਜੁਆਇੰਟ ਆਪਰੇਸ਼ਨ ਤਾਂ ਨਹੀਂ ਸੀ ਜਾਂ ਆਪਣੀ ਇਕੱਲੀ ਟੀਮ ਸੀ?
ਨਹੀਂ, ਇੱਕ ਲਈ ਸਾਡੀ ਇਨਪੁਟ ਤੇ ਇਹ ਫੜਿਆ ਗਿਆ।
ਸਰ, ਸਮਾਨ ਪਹਿਲਾਂ ਹੀ ਬਰਾਮਦ ਹੋ ਗਿਆ ਸੀ ਸਾਰਾ ਕਿ ਕੁਛ ਮਾੜਾ ਮੋਟਾ ਇਸ ਤੋਂ ਵੀ ਹੋਇਆ?
ਇਸ ਕੇਸ 'ਚ ਜੀ 3.5 ਕਿਲੋ ਚਾਂਦੀ ਪਹਿਲਾਂ ਰਿਕਵਰ ਹੋ ਚੁੱਕੀ ਸੀ ਤੇ ਇਸ ਦੀ ਹਲੇ ਪੁੱਛਗਿੱਛ ਜਾਰੀ ਹੈ, ਇਹਦਾ ਰਿਮਾਂਡ ਲਿਆ ਗਿਆ ਤੇ ਹੋਰ ਫਰਦਰ ਦੇਖਦੇ ਹਾਂ ਹੋਰ ਰਿਕਵਰੀ।
ਤੇ ਸਰ, ਕਿਸੇ ਹੋਰ ਗੈਂਗ ਨਾਲ ਤਾਂ ਨਹੀਂ ਇਹਦੀ ਇਨਵੋਲਵਮੈਂਟ ਸਾਹਮਣੇ ਆਈ ਹਜੇ ਤੱਕ ਵੀ ਕਿਸੇ ਹੋਰ ਇਦਾਂ ਦੀ ਕੋਈ ਗੈਂਗ?
ਮੇਨਲੀ ਇਹ ਇਹਨਾਂ ਦੇ ਨਾਲ ਹੀ ਜਿਹੜੇ ਪਹਿਲਾਂ ਫੜੇ ਗਏ ਸੀ ਰੇਸ਼ਮ ਤੇ ਰਵੀ, ਇਹਨਾਂ ਦੇ ਨਾਲ ਹੀ ਐਸੋਸੀਏਟਡ ਸੀਗਾ। ਰੇਸ਼ਮ ਤੇ ਕਈ ਮੁਕੱਦਮੇ ਚੰਡੀਗੜ੍ਹ ਵੀ ਹੈਗੇ, ਇਹਨਾਂ ਨੇ ਆਇਡੈਂਟੀਫਾਈ ਉੱਥੇ ਵੀ ਮੰਦਰ ਆਇਡੈਂਟੀਫਾਈ ਕਰਕੇ ਟਾਰਗੇਟ ਕੀਤੇ ਸੀਗੇ ਤੇ ਇਹਦੇ ਹੋਰ ਐਸੋਸੀਏਟ ਜੇ ਕੋਈ ਮਿਲਦੇ ਉਹ ਵੀ ਉਹਨਾਂ ਨੂੰ ਵੀ ਉਹਨਾਂ ਤੇ ਹੀ ਉਹ ਕਾਰਵਾਈ ਕੀਤੀ।
ਜਿਹੜੇ
ਸਰ, ਜਿਵੇਂ 12 ਮੁਕੱਦਮੇ ਜੀ ਸਾਰੇ ਚੋਰੀ ਦੇ ਹੀ ਹੈ ਕੁਝ ਸਰ, ਹੋਰ ਵੀ ਹੈ ਮੁਕੱਦਮੇ?
ਇੱਕ ਆਰਮਜ਼ ਐਕਟ ਦਾ ਤੇ ਮੇਨਲੀ ਇਹ ਚੋਰੀ ਦੇ ਨੇ, ਮੰਦਰਾਂ ਦੀ ਚੋਰੀ ਦੇ ਨੇ।
Thank.
Sir, ਇੱਕ